ਅੰਦਰ ਜਾ ਕੇ ਦਿਖਾਉਣੇ ਆ ਵੀ 2 ਪਰਸਨ ਲਈ ਹੈ ਇਹ ਟੈਂਟ, ਅੰਦਰ ਜਾ ਕੇ ਦਿਖਾਉਣਾ ਤੁਹਾਨੂੰ। ਕੰਪਲੀਟ ਤੁਸੀਂ ਲੈ ਸਕਦੇ ਆ, ਆਪਾਂ ਵਿੰਟਰ ਵਾਸਤੇ ਅਲੱਗ ਲੈ ਸਕਦੇ ਆ, ਹੁਣ ਜਿੱਦਾਂ ਸਮਰ ਆ ਜਾਣੇ ਆ ਅੱਗੇ। ਟੈਂਟ ਆਪਾਂ ਲੈ ਲਿਆ ਹੈ, ਟੈਂਟ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਜਲਦੀ। ਉਹ ਟੈਂਟ ਆਪਾਂ ਲੈ ਲਿਆ ਜੀ, Decathlon ਦੇ ਬਾਹਰ ਆਪਾਂ ਖੜੇ ਆ ਤੇ ਆਪਾਂ ਹੁਣ ਆ ਗਏ ਆ ਜੀ ਅੰਦਰ ਤੇ ਚੱਲਦੇ ਆ ਅੰਦਰ। ਅੱਜ ਆਪਾਂ ਜਾ ਰਹੇ ਹਾਂ Decathlon MBD ਮਾਲ। ਇਡਲੀ ਆਪਾਂ ਖਾ ਲਈ ਹੈ ਇੱਥੋਂ ਤੇ ਹੁਣ ਆਪਾਂ ਉੱਥੋਂ ਸਮਾਨ ਲੈਣ ਚੱਲੇ ਆ ਤੇ ਕੀ ਲੈਣ ਚੱਲੇ ਆ ਆਪਾਂ ਤੁਹਾਨੂੰ ਜਾ ਕੇ ਉੱਥੇ ਦੱਸਦੇ ਆ, ਜਿਹੜਾ ਆਪਣਾ ਟਰੈਵਲ ਦੇ ਵਿੱਚ ਕੰਮ ਆਉਣਾ ਆ। ਸੋ ਤੁਸੀਂ ਵੀਡੀਓ ਦੇਖਦੇ ਰਹੋ। ਆ ਗਏ ਹਾਂ ਜੀ ਹੁਣ MBD ਮਾਲ। MBD ਮਾਲ ਦੇ ਬਾਹਰ ਆਪਾਂ ਖੜੇ ਆ ਤੇ ਇੱਥੇ ਹੁਣ ਅੰਦਰ ਆਪਾਂ ਜਾਣਾ ਹੈ Decathlon, ਜਿੱਥੋਂ ਕਿ ਆਪਾਂ ਆਪਣੇ ਜ਼ਰੂਰਤ ਦਾ ਸਮਾਨ ਲੈਣਾ ਹੈ। ਸੋ ਆ ਗਏ ਆ ਦੋਸਤੋ ਆਪਾਂ ਹੁਣ MBD ਮਾਲ ਆ ਗਏ ਹਾਂ, ਜਲੰਧਰ Decathlon, ਤੇ ਇੱਥੋਂ ਆਪਾਂ ਹੁਣ ਕਰਨੀ ਹੈ ਸ਼ਾਪਿੰਗ ਤੇ ਆਪਾਂ ਸਮਾਨ ਲੈਣਾ ਆਪਣੇ ਟਰੈਵਲ ਦੇ ਨਾਲ ਰਿਲੇਟਡ ਹੈ ਸਮਾਨ। ਉਹ ਕੀ ਲੈਣਾ ਆ ਹੁਣ ਆਪਾਂ ਅੰਦਰ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਲੈਣ ਲੱਗੇ ਆ। ਸੋ ਆਪਾਂ ਹੁਣ ਆ ਗਏ ਆ ਜੀ ਅੰਦਰ ਤੇ ਚੱਲਦੇ ਆ ਅੰਦਰ। ਕੰਪਲੀਟ ਆਪਾਂ ਘੁੰਮ ਕੇ ਦਿਖਾਉਂਦੇ ਵੀ ਕਿਹੜਾ ਕਿਹੜਾ ਸਮਾਨ ਇੱਥੋਂ ਮਿਲਦਾ ਹੈ। ਤੁਸੀਂ ਆ ਕੇ ਲੈ ਸਕਦੇ ਆ ਜਲੰਧਰ Decathlon MBD ਮਾਲ। ਤੇ ਹੋਰ ਵੀ ਕਾਫੀ ਸਮਾਨ ਹੈਗਾ, ਚੇਅਰਸ ਵਗੈਰਾ ਤੁਸੀਂ ਲੈ ਸਕਦੇ ਆ। ਚੇਅਰਸ ਵੀ ਇੱਥੇ ਬਹੁਤ ਵਧੀਆ ਵਧੀਆ ਹੈਗੀਆਂ, ਆਪਣੀ ਨੀਡ ਦੇ ਅਕੋਰਡਿੰਗ ਥੋੜ੍ਹੀ ਕੰਫਰਟੇਬਲ ਵੀ ਲੈ ਸਕਦੇ ਆ ਚੇਅਰ, ਜਾਂ ਤੁਸੀਂ ਸਟੂਲ ਵੀ ਲੈ ਸਕਦੇ ਹੋ ਆਪਣੀ ਨੀਡ ਦੇ ਅਕੋਰਡਿੰਗ। ਬਾਕੀ ਟੇਬਲ ਵੀ ਤੁਸੀਂ ਲੈ ਸਕਦੇ ਆ, ਅਗਰ ਤੁਸੀਂ ਖਾਣਾ ਵਗੈਰਾ ਬਣਾਉਂਦੇ ਆ ਤੁਸੀਂ ਆਹ ਟੇਬਲ ਛੋਟਾ ਲੈ ਸਕਦੇ ਆ ਅਗਰ ਤੁਸੀਂ ਗੱਡੀ 'ਤੇ ਜਾਂਦੇ ਆ। ਵੈਸੇ ਬਾਈਕ 'ਤੇ ਵੀ ਇਹ ਫਿੱਟ ਹੋ ਜਾਣਾ। ਹੁਣ ਆਪਾਂ ਹੋਰ ਵੀ ਸਮਾਨ ਦੇਖਦੇ ਹਾਂ ਕੋਈ। ਇੱਕ ਮੈਨੂੰ ਬੈਗ ਚਾਹੀਦਾ ਆ, ਬੈਗ ਦੇਖਦੇ ਹਾਂ ਆਪਾਂ ਵਾਟਰਪ੍ਰੂਫ। ਭਾਜੀ ਵਾਟਰਪ੍ਰੂਫ ਮੈਨੂੰ ਬੈਗ ਤੋਂ ਕੰਪਲੀਟ ਹੋਵੇ ਵਾਟਰਪ੍ਰੂਫ।
ਨਹੀਂ ਭਾਜੀ, ਵਾਟਰਪ੍ਰੂਫ ਕਵਰ ਲੱਗ ਜਾਂਦਾ ਉੱਤੋਂ ਦੀ ਨਾ।
ਅੱਛਾ, ਕਵਰ ਕੱਲਾ ਮਿਲ ਜਾਏਗਾ?
ਕਵਰ ਕੱਲਾ ਮਿਲ ਜੂ।
ਅੱਛਾ ਠੀਕ ਹੈ, ਚਲੋ ਆਪਾਂ ਕਵਰ ਲੈ ਲੈਂਦੇ ਹਾਂ ਇਕੱਲਾ। ਕੰਪਲੀਟ ਕਹਿੰਦੇ ਨਹੀਂ ਮਿਲਣਾ, ਉੱਪਰ ਲਾਉਣ ਵਾਸਤੇ ਕਵਰ ਜ਼ਰੂਰ ਮਿਲ ਜੂਗਾ। ਇਹ ਭਾਜੀ ਕਵਰ ਕਿੱਥੇ ਹੋਣਗੇ? ਕਵਰ ਕਿੱਥੇ ਹੋਣਗੇ? ਕਵਰ ਲੈ ਲੈਂਦੇ ਉਹਦਾ। ਤੇ ਜਿਹੜਾ ਆਪਣਾ ਨਾਰਮਲ ਬੈਗ ਵੀ ਆ ਉਹ ਵੀ ਵਾਟਰਪ੍ਰੂਫ ਬਣ ਜੂਗਾ। ਕਈ ਵਾਰ ਮੈਂ ਜਿੱਦਾਂ ਗਿਆ ਬਾਈਕ 'ਤੇ ਤਾਂ ਬਾਰਿਸ਼ ਵੀ ਆ ਜਾਂਦੀ ਤਾਂ ਫਿਰ ਬੈਗ ਆਪਣਾ ਨਾ ਭਿੱਜ ਜਾਂਦਾ, ਵੈਟ ਹੋ ਜਾਂਦਾ ਅਤੇ ਸਮਾਨ ਆਪਣਾ ਗਿੱਲਾ ਵਗੈਰਾ ਹੋ ਜਾਂਦਾ। ਬਾਕੀ ਜਿਹੜੇ ਸ਼ੂ ਵਗੈਰਾ ਆ, ਬਾਕੀ ਜੋ ਵੀ ਸਮਾਨ ਆ ਟਰੈਵਲਿੰਗ ਵਾਸਤੇ ਜਿਹੜਾ ਜਿਹੜਾ ਨੀਡ ਆ ਤੁਹਾਨੂੰ, ਜੋ ਜੋ ਆ ਸਾਰਾ ਇੱਥੋਂ ਮਿਲ ਜਾਣਾ ਤੁਹਾਨੂੰ। ਕੰਪਲੀਟ ਤੁਸੀਂ ਲੈ ਸਕਦੇ ਆ, ਆਪਾਂ ਵਿੰਟਰ ਵਾਸਤੇ ਅਲੱਗ ਲੈ ਸਕਦੇ ਆ, ਹੁਣ ਜਿੱਦਾਂ ਸਮਰ ਆ ਜਾਣੇ ਆ ਅੱਗੇ, ਗਰਮੀਆਂ ਵਾਸਤੇ ਅਲੱਗ, ਸਾਰਾ ਕੁਛ ਮਿਲ ਜਾਂਦਾ, ਤੁਸੀਂ ਲੈ ਸਕਦੇ ਆ। ਅਤੇ ਜਲੰਧਰ Decathlon ਦੇ ਵਿੱਚ ਬਹੁਤ ਵਧੀਆ ਵਧੀਆ ਇੱਥੇ ਤੁਹਾਨੂੰ ਅਸੈਸਰੀ, ਬਹੁਤ ਵਧੀਆ ਵਧੀਆ ਕਲੋਥਸ, ਬੂਟਸ ਵਗੈਰਾ ਜਿਹੜੇ ਮਿਲ ਜਾਂਦੇ ਆ।
ਹਾਂ, ਇਹੀ ਹੁੰਦਾ।
ਤੇ ਆਹ ਹੈਗੇ ਆ ਜੀ ਸ਼ੂਜ਼ ਵਗੈਰਾ ਇੱਥੇ। ਸੋ ਸ਼ੂਜ਼ ਦੀ ਵੀ ਇਹਨਾਂ ਦੇ ਕੋਲ ਕਾਫੀ ਵੈਰਾਈਟੀ ਆ। ਤੁਸੀਂ ਆਪਣੀ ਨੀਡ ਦੇ ਅਕੋਰਡਿੰਗ ਜਿਹੜੇ ਵੀ ਤੁਹਾਨੂੰ ਸ਼ੂਜ਼ ਚਾਹੀਦੇ ਆ। ਹੁਣ ਜਿੱਦਾਂ ਮੈਂ ਆ ਤੇ ਮੈਂ ਤਾਂ ਵਾਟਰਪਰੂਫ ਹੀ ਦੇਖ ਰਿਹਾ ਸ਼ੂਜ਼। ਸੋ ਮੈਨੂੰ ਵਾਟਰਪਰੂਫ ਚਾਹੀਦੇ ਆ ਕਿਉਂਕਿ ਆਪਾਂ ਨੂੰ ਕਿਸੇ ਟਾਈਮ ਪਹਾੜਾਂ ਦੇ ਵਿੱਚ ਜਾਣਾ ਪੈਂਦਾ ਤੇ ਪਾਣੀ ਦੇ ਵਿੱਚ ਪੈਰ ਪੂਰ ਚਲਿਆ ਜਾਂਦਾ। ਸੋ ਤੁਸੀਂ ਆਪਣੀ ਨੀਡ ਦੇ ਅਕੋਰਡਿੰਗ ਜਿਹੜੇ ਆ ਸ਼ੂਜ਼ ਵਗੈਰਾ ਲੈ ਸਕਦੇ ਆ। ਇੱਧਰ ਹੈਗੇ ਆ ਸ਼ੂਜ਼। ਸੋ ਹੁਣ ਆਪਾਂ ਬੈਗ ਦੇਖਦੇ ਆ, ਉਹ ਜਿਹੜਾ ਆਪਾਂ ਨੂੰ ਬੈਗ ਚਾਹੀਦਾ। ਆ ਵੀ ਵਧੀਆ, ਨਾਈਟ ਤੇ ਵੀ ਕੰਮ ਆ ਜਾਣੀ ਆ। ਦੋਸਤੋ, ਆਪਾਂ ਲੈ ਲਿਆ ਜੀ ਟੈਂਟ ਹੁਣ ਆਹ ਵਾਲਾ, ਦੋ ਬੰਦਿਆਂ ਵਾਸਤੇ ਹੈ ਇਹ। ਹੁਣ ਆਪਾਂ ਤੁਹਾਨੂੰ ਇਹਦੇ ਅੰਦਰ ਜਾ ਕੇ ਦਿਖਾਉਣੇ ਆ ਵੀ ਦੋ ਪਰਸਨ ਲਈ ਹੈ ਇਹ ਟੈਂਟ। ਅੰਦਰ ਜਾ ਕੇ ਦਿਖਾਉਣਾ ਤੁਹਾਨੂੰ। ਉਸ ਤੋਂ ਬਣਾ ਦੇ। ਇਹ ਬਹੁਤ ਵਧੀਆ ਹੈ, ਆਪਾਂ ਨੂੰ ਦੋ ਵਾਸਤੇ ਹੀ ਚਾਹੀਦਾ ਸੀਗਾ ਵੀ ਦੋ ਪਰਸਨ ਜਿਹੜੇ ਆ ਬੈਠ ਸਕਣ, ਇਕੱਲੇ ਵਾਸਤੇ ਵੀ ਬਹੁਤ ਵਧੀਆ ਹੈ। ਤੇ ਕਿਸੇ ਟਾਈਮ ਆਪਾਂ ਦੋ ਜਣੇ ਵੀ ਜਾਂਦੇ ਆ ਤੇ ਇਸ ਕਰਕੇ ਆਪਾਂ 2 ਪਰਸਨ ਲਿਆ ਆ ਤੇ ਇਹ 2 ਪਰਸਨ ਹੋ ਗਿਆ। ਤੇ ਇਹ ਟੈਂਟ ਆਪਾਂ ਲੈ ਲਿਆ ਜੀ ਪਹਿਲਾਂ ਤੇ ਹੁਣ ਆਪਾਂ 2 ਪਰਸਨ ਲਿਆ ਹੈ ਟੈਂਟ ਤੇ ਆ ਭਾਜੀ ਉਹਨਾਂ ਨੇ ਕੀਤੀ ਹੈ ਬਿਲਿੰਗ। ਤੇ ਪੂਰਾ ਕੰਪਲੀਟ ਵਲੌਗ ਤਾਂ ਤੁਸੀਂ ਦੇਖ ਹੀ ਲਿਆ ਹੋਣਾ। ਉਹ ਕਿੱਦਾਂ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਆਪਣੀ ਜਲਦੀ ਨਿਊ ਵੀਡੀਓ ਜਿਹੜੀ ਆ ਆ ਰਹੀ ਆ, ਜਿਹੜੀ ਵਿਲੇਜ ਦੀ ਆਪਾਂ ਸ਼ੂਟ ਕੀਤੀ ਆ, ਤੇ ਉਹ ਵੀ ਤੁਸੀਂ ਜ਼ਰੂਰ ਦੇਖਿਓ। ਉਹ ਟੈਂਟ ਆਪਾਂ ਲੈ ਲਿਆ ਜੀ, Decathlon ਦੇ ਬਾਹਰ ਆਪਾਂ ਖੜੇ ਆ ਤੇ ਭਾਜੀ ਹੁਣੀ ਵੀ ਮਿਲੇ ਸੀ ਆਪਾਂ ਨੂੰ ਰਸਤੇ 'ਚ। ਇਹਨਾਂ ਨੇ ਕਿਹਾ ਵੀ ਤੁਹਾਡੀ ਵੀਡੀਓਜ਼ ਦੇਖੀਆਂ ਆਪਾਂ ਤੇ ਵਧੀਆ ਲੱਗ ਰਹੀਆਂ। ਤੇ ਮਿਹਰਬਾਨੀ ਭਾਜੀ, thank you. ਤੇ ਤੁਸੀਂ ਕਿੱਥੋਂ ਆ?
ਔਰ ਜਲੰਧਰ ਤੋਂ ਲੋਕਲ ਹੀ ਆ ਜੀ ਆਪਾਂ।
ਜ਼ਰੂਰ ਦੇਖਿਓ ਵੀਡੀਓ, ਹੋਰ ਵੀ ਵਧੀਆ ਵਧੀਆ ਆ ਰਹੀਆਂ ਆਪਣੀਆਂ।
ਬਾਕੀ ਸਾਰੇ ਲਾਈਕ ਐਂਡ ਸਬਸਕ੍ਰਾਈਬ ਕਰੋ bell icon press.
Thank you, thank you, thank you ਜੀ।